ਪੀਜੀਆਈ ਦੇ ਡਾਕਟਰ ਨੇ ਤਾਂ ਫੋਨ ਨਹੀਂ ਚੱਕਿਆ।
ਜੀ।
ਉਹਨਾਂ ਦੇ ਸੁਪਰਡੈਂਟ ਨਾਲ ਮੇਰੀ ਗੱਲ ਹੋ ਗਈ, ਉਹਨਾਂ ਦੇ ਸਭ 10-15 ਦਿਨ ਲੱਗਣਗੇ, ਮੁੰਡਾ ਬਿਲਕੁਲ ਕਾਇਮ ਹੋ ਜਾਊਗਾ।
ਅੱਛਾ, ਕੀ ਜ਼ਿਆਦਾ ਇੰਜਰੀ ਕੀ ਹੈ ਉਹਨਾਂ ਦੀ ਪੰਧੇਰ ਸਾਹਿਬ?
ਉਹਨਾਂ ਦੀ ਇੰਜਰੀ ਬਹੁਤ ਹੈ ਗੱਲ, ਉਹਨਾਂ ਜੋ ਮੈਨੂੰ ਬਿਆਨ ਦਿੱਤੇ ਆ ਵੀ 14 ਬੰਦੇ ਮੈਨੂੰ ਕੁੱਟਦੇ ਰਹੇ ਆ।
ਅੱਛਾ, ਲਿਜਾਣ ਤੋਂ ਬਾਅਦ ਵੀ, ਇੱਥੋਂ ਲਿਜਾਣ ਤੋਂ ਬਾਅਦ ਵੀ?
ਠੀਕ ਆ, ਬਿਲਕੁਲ, ਉਹ ਤੋਂ ਬਾਅਦ ਹੀ ਉਹਨੂੰ ਕੁੱਟਿਆ ਮਾਰਿਆ ਤੇ ਉਹ ਤੋਂ ਲੱਤ ਉਹਦੀ ਖੱਬੀ ਲੱਤ ਤੋੜੀ ਆ।
ਹੂੰ ਹੂੰ
ਠੀਕ ਹੈ, ਉਹਦੇ ਚਬਾੜਾ ਵਾ ਸਾਨੂੰ ਜੋ ਲੱਗੀਆਂ ਵੀ ਸ਼ਾਇਦ ਗੱਲ ਚ ਰੱਸਾ ਪਾ ਕੇ ਖਿੱਚਦੇ ਰਹੇ ਆ।
ਹੂੰ
ਠੀਕ ਹੈ, ਉਹ ਗੱਲ ਮੇਰੀ ਹੋਈ ਉਹਦੇ ਨਾਲ ਸਾਰੀ।
ਹੂੰ।
ਤੇ ਇਸ ਵੇਲੇ ਉਹਨਾਂ ਦੀ ਮਾਤਾ ਇੱਥੇ ਸੀ, ਤਾਇਆ ਵੀ ਸੀਗਾ, ਘਰ ਵਾਲੀ ਸੀਗੀ, ਸਾਰੇ ਸੀਗੇ ਚੜ੍ਹਦੀ ਕਲਾ ਚ। ਇਸ ਵੇਲੇ ਜੋ ਸਾਨੂੰ ਗੱਲਬਾਤ ਕਰਨ ਤੋਂ ਬਾਅਦ ਵੀ ਹੁਣ
ਓਕੇ। ਮੋਰਚਾ ਜਾਂ ਤੁਹਾਡੀਆਂ ਲੋਕਾਂ ਦੀਆਂ ਮੰਗਾਂ ਚੜ੍ਹਦੀ ਕਲਾ 'ਚ ਹੋਣ, ਇਸ ਬਾਰੇ ਸੰਯੁਕਤ ਕਿਸਾਨ ਮੋਰਚੇ ਨੇ 6 ਮੈਂਬਰੀ ਕਮੇਟੀ ਬਣਾਈ ਆ, 2-3 ਦਿਨ ਹੋ ਗਏ ਨੇ। ਤੁਹਾਡਾ ਜਾਂ ਉਹਨਾਂ ਦਾ, ਕਿਉਂਕਿ ਪਹਿਲਾਂ ਜੋਗਿੰਦਰ ਸਿੰਘ ਉਗਰਾਹਾਂ ਨੇ ਵੀ ਆਖਿਆ ਸੀ ਕਿ ਤਾਲਮੇਲ ਬਣਾ ਕੇ ਅਸੀਂ ਚੱਲਣ ਨੂੰ ਤਿਆਰ ਹਾਂ, ਉਹ ਵੀ ਤੁਹਾਡੀ ਧਿਰ ਵੱਲੋਂ ਕੋਈ ਸੁਨੇਹਾ ਜਾਂ ਨਹੀਂ ਆਇਆ ਉਹਨਾਂ ਨੂੰ ਰਿਸਪਾਂਸ? ਜੀ।
ਮੇਰੀ ਬੇਨਤੀ ਸੁਣ ਲਈ, ਇੱਕ ਸਿਰਫ ਮੀਡੀਆ 'ਚ ਹੈ, ਕੋਈ ਆਫੀਸ਼ੀਅਲੀ ਉਹਨਾਂ ਵੱਲੋਂ ਜਿਹੜੀ ਕਮੇਟੀ
ਉਗਰਾਹਾਂ ਸਾਹਿਬ ਨਾਲ ਤੁਹਾਡੀ ਗੱਲਬਾਤ ਹੁੰਦੀ ਰਹੀ? ਉਹ ਕਹਿੰਦੇ ਵੀ ਉਹਨਾਂ ਨਾਲ ਗੱਲ ਹੁੰਦੀ ਸੀਗੀ।
ਨੇ ਉਗਰਾਹਾਂ ਸਾਹਿਬ ਦੀ ਇਹ ਪਹਿਲੋਂ ਹੁੰਦੀ ਰਹੀ ਹੈ। ਇਸ ਕਮੇਟੀ ਬਾਰੇ ਉਗਰਾਹਾਂ ਸਾਹਿਬ ਦਾ ਕੋਈ ਫੋਨ ਨਹੀਂ ਆਇਆ ਕਿ ਮਿਲਣਾ ਚਾਹੁੰਦੇ ਆ।
ਇਹ ਤਾਂ ਨਹੀਂ ਮੋਰਚੇ 'ਚ ਹੁੰਦੀ ਰਹੀ ਵੈਸੇ ਜਦੋਂ ਮੋਰਚਾ ਚੱਲਿਆ?
ਹਾਂ, ਮੋਰਚਾ ਚੱਲਿਆ ਬਕਾਇਦਾ। ਮੈਂ ਕਿਹਾ ਸੀ ਇੱਕ ਬਿਆਨ ਤੇ ਮੈਂ ਗੱਲ ਕੀਤੀ ਸੀ ਉਹਨਾਂ ਨੂੰ, ਉਹਨਾਂ ਮੈਂ ਕੀਤੀ ਸੀ, ਫਿਰ ਉਹਨਾਂ ਨੇ ਕੀਤੀ ਸੀ।
ਅੱਛਾ
ਠੀਕ ਆ, ਤੇ ਕੋਈ ਟਿਵਾਣਾ ਸਾਹਿਬ ਕੋਈ ਇਹੋ ਜਿਹੀ ਧਿਰ ਨਹੀਂ ਹੈਗੀ, ਮੀਡੀਆ 'ਚ ਬੋਲਣਾ ਨਹੀਂ ਚਾਹੁੰਦੇ ਵੀ ਜਿਹਦੇ ਕੋਲੇ ਪੰਧੇਰ ਤਿੰਨ ਤਿੰਨ ਵਾਰੀ ਨਹੀਂ ਗਿਆ ਟੀਮ ਲੈ ਕੇ, ਕੋਈ ਕਹਿ ਦੇ।
ਜੀ। ਹੂੰ ਹੂੰ ਨਾ, ਇਹ ਤਾਂ ਖੈਰ ਤੁਹਾਡਾ ਪ੍ਰੈਸ ਨੂੰ ਬਹੁਤ ਵਧੀਆ ਤਰੀਕੇ ਨਾਲ ਤੁਸੀਂ ਪਲ ਪਲ ਦੀ ਜਾਣਕਾਰੀ ਦਿੰਦੇ ਹੋ WhatsApp ਤੇ, ਵਧੀਆ ਇਨਫੋਰਮੇਸ਼ਨ ਹੈ, ਠੀਕ ਹੈ। ਤੇ ਦੂਸਰਾ ਪੰਧੇਰ ਸਾਹਿਬ, ਜਿਹੜੀ ਇਹ 6 ਮੈਂਬਰੀ ਕਮੇਟੀ ਬਣੀ ਹੈ, ਇਹਨਾਂ ਨੂੰ ਵੀ 2 ਦਿਨ ਹੋ ਗਏ ਨੇ, ਕੀ ਇਹਨਾਂ ਨੇ ਤੁਹਾਨੂੰ ਕੋਈ ਰਿਸਪਾਂਸ ਕੀਤਾ ਜਾਂ ਤੁਹਾਨੂੰ ਸੰਪਰਕ ਕੀਤਾ?
ਨਹੀਂ, ਸਾਨੂੰ ਆਫੀਸ਼ੀਅਲੀ ਕੋਈ ਰਿਸਪੌਂਸ ਨਹੀਂ ਹੈ ਮੀਡੀਆ 'ਚ ਹੈਗਾ। ਠੀਕ ਆ, ਨਾ ਕਾਕਾ ਜੀ ਨਾਲ ਉੱਧਰ ਕੋਈ ਗੱਲ ਹੋਈ ਤੇ ਮੈਂ ਕਾਕਾ ਜੀ ਨੂੰ ਪੁੱਛ ਲੈਂਦਾ ਹੁੰਦਾ।
ਓਕੇ। ਹੂੰ।
ਕਾਕਾ ਜੀ ਅਸੀਂ ਆਪਣੇ ਅੰਦਰ ਫੈਸਲਾ ਕਰ ਲਿਆ 200।
ਕਾਕਾ ਜੀ ਕੌਣ? ਸ਼ਿਵ ਕੁਮਾਰ ਕਾਕਾ?
ਨਾ, ਕਾਕਾ ਨਹੀਂ, ਕਾਕਾ ਸਿੰਘ ਕੋਟੜਾ ਜਿਹੜੇ ਸਕੱਤਰ ਨੇ ਬੀਕੇਸੀ, ਉਹਨਾਂ ਨਾਲ ਮੇਰੀ ਗੱਲ ਹੈ, ਸਾਡਾ ਇੱਕ ਵੀ ਸੁਣ ਲਿਓ, ਇੱਕ ਫੈਸਲਾ ਹੋ ਗਿਆ ਵੀ ਜੇ ਕਮੇਟੀ ਆਊਗੀ ਤੇ ਗੱਲਬਾਤ ਕਰਾਂਗੇ।
ਅੱਛਾ, ਕਾਕਾ ਸਿੰਘ ਕੋਟੜਾ, ਓਕੇ। ਤੇ ਜਿਵੇਂ ਓਕੇ ਓਕੇ, ਤੇ ਮਤਲਬ ਗੱਲਬਾਤ ਮੈਚੁਰ ਹੋ ਜੇ ਤਾਂ ਅੱਛਾ ਹੈ। ਤੇ ਦੂਸਰਾ, ਬਾਰਡਰ ਤੋਂ ਇਸ ਤਰ੍ਹਾਂ ਦੀਆਂ ਗੱਲਾਂ ਪ੍ਰਚਾਰੀਆਂ ਜਾ ਰਹੀਆਂ ਨੇ ਕਿ ਲੋਕ ਵਾਪਸ ਵਾਗੇ ਨੇ, ਜੋ ਸਾਡਾ ਅੰਦਾਜ਼ਾ ਕਿ ਦੇਖੋ ਜਿਹੜੇ ਲੋਕਲ ਆਉਣ ਵਾਲੇ ਲੋਕ ਨੇ ਪਟਿਆਲਾ ਜ਼ਿਲ੍ਹਾ ਦੇ ਜਾਂ ਹੋਰ, ਉਹ ਵਾਪਸ ਜਾ ਰਹੇ ਨੇ। ਤੇ ਇੱਕ ਮੀਡੀਆ ਦੇ ਵਿੱਚ ਇਹ ਨਰੇਟਿਵ ਹੈ ਕਿ ਜੀ ਟਰਾਲੀਆਂ ਨਹੀਂ ਹੈਗੀਆਂ, ਲੋਕ ਵਾਪਸ ਜਾ ਰਹੇ ਨੇ। ਕੁਝ ਨੌਜਵਾਨ ਦੀਪ ਸਿੱਧੂ ਦੇ ਜੋ ਸਮਰਥਕ ਸੀ, ਉਹਨਾਂ ਦਾ ਜ਼ਰੂਰ ਬਿਆਨ ਆਇਆ ਕਿ ਅਸੀਂ ਵਾਪਸ ਜਾ ਰਹੇ ਹਾਂ। ਇਸ ਵਕਤ ਬਾਰਡਰ ਦੀ ਸਥਿਤੀ ਕੀ ਹੈ, ਜਿਹੜਾ ਭੰਬਲ ਭੂਸਾ ਪਾਇਆ ਜਾ ਰਿਹਾ ਕਿ ਲੋਕ ਵਾਪਸ ਜਾ ਰਹੇ ਨੇ, ਪਰ ਕੱਲ ਵੀ ਕਿਸਾਨ ਇੱਕ ਮਾਰਿਆ ਗਿਆ।
ਸਰਕਾਰ ਨੇ 200-300 ਬੰਦਾ ਆਪਦਾ ਵਾੜਿਆ ਸੀ, ਐਡੀ ਪੂਰੀ ਰੱਜ ਕੇ ਆ, ਕੋਈ ਵਾਪਸ ਨਹੀਂ ਜਾ ਰਿਹਾ।
ਹੂੰ
ਤੁਸੀਂ ਅੱਜ ਵੀ ਕੋਈ ਡਰੋਨ ਲਿਆਓ ਤੇ ਵਿਖਾ ਦਈਏ, 10 ਕਿਲੋਮੀਟਰ ਦਾ ਕਾਫਲਾ ਖਲੋਤਾ ਵਾ, ਕੋਈ ਸਮੱਸਿਆ ਨਹੀਂ।
ਹੂੰ ਹੂੰ
ਕਿਸੇ ਵੇਲੇ ਕੋਈ ਇੱਕਾ ਦੁੱਕਾ ਟਰਾਲੀ ਜਾ ਸਕਦੀ ਹੈ, ਇਹ 'ਚ ਨਹੀਂ ਕਹਿੰਦੇ, ਉਹ ਜਿਹੜੀ ਤਾਂ ਆ ਵੀ ਜਾਂਦੀਆਂ।
ਹੂੰ ਹੂੰ।
ਠੀਕ ਹੈ, ਇਹਨਾਂ ਤੋਂ
ਨਹੀਂ, ਟਰਾਲੀ ਤਾਂ ਆਈ ਹੈ ਕਿਸਾਨ ਦੀ ਜਿਹਦੀ ਡੈਥ ਹੋਈ ਹੈ, ਮਨਸੂਰ ਦੇਵਾ ਜੀਰੇ ਦਾ ਕਿਸਾਨ, ਉਹ ਆਉਂਦੇ ਹੀ ਹਾਦਸਾ ਹੋਇਆ, ਉਹ ਤਾਂ ਆ ਰਹੇ ਨੇ ਵਿੱਚ ਵਿੱਚ ਤਾਂ।
ਆਉਂਦੇ, ਬਿਲਕੁਲ ਆਉਂਦਾ ਤੋਂ ਅੱਜ ਉਹਦੀ ਤੋਂ ਇਸ ਕਿਸਮ ਦੀ ਕੋਈ ਗੱਲ ਨਹੀਂ ਹੈਗੀ।
ਹੂੰ
ਕੁਛ ਬੰਦੇ ਕਿਸੇ ਦੇ ਨਾਂ ਤੇ ਜੋ ਮਰਜ਼ੀ ਕਹਿਣ ਨਾ ਕਹਿਣ, ਦੇਖੋ ਅਸੀਂ ਤਾਂ ਕੋਈ ਨੌਜਵਾਨਾਂ ਨੂੰ ਜਿਹੜੇ ਕੋਈ ਗਾਂਹ ਖੜ ਕੇ ਸਰਕਾਰ ਦੀਆਂ ਬੰਦੂਕਾਂ ਦਾ ਖਾਜਾ ਥੋੜਾ ਬਣਾਉਣਾ, ਠੀਕ ਆ।
ਹੂੰ ਹੂੰ ਹੂੰ
ਅਸੀਂ ਅੱਗੇ ਵਧਣਾ, ਸਾਡਾ ਲੀਡਰਾਂ ਦਾ ਢੰਗ ਹੈ ਵੀ ਅਸੀਂ ਪੀਸਫੁਲੀ ਨੰਗੇ ਹੱਥ ਜਾਵਾਂਗੇ, ਸਰਕਾਰ ਮਾਰੇ ਕੁੱਟੇ, ਕੋਈ ਟਕਰਾਉਣਾ ਥੋੜਾ ਸਰਕਾਰ ਦੀ ਮਸ਼ੀਨਰੀ ਨਾਲ, ਠੀਕ ਆ।
ਬਿਲਕੁਲ ਜੀ।
ਚਲੋ ਉਹਨੂੰ ਕੋਈ ਆਪਦੇ ਹਿਸਾਬ ਨਾਲ ਕਿਵੇਂ ਸੋਚਦਾ, ਕਿਹੜੇ ਹਿਸਾਬ ਨਾਲ ਸੋਚਦਾ, ਕੋਈ ਅਜਿਹੀ ਗੱਲ ਹੈ ਨਹੀਂ ਗੀ।
ਹੂੰ
ਕੋਈ ਇੱਕ ਤਾਕਤਾਂ ਨਹੀਂ, 2000 ਤਾਕਤਾਂ ਨੇ ਇੱਥੇ ਜਿਹੜੀਆਂ ਮੋਰਚਾ ਅੰਦੋਲਨ ਖੜਾ ਰਹੇ ਉਹਦੇ ਵਿਰੋਧ 'ਚ ਨੇ। ਇਹਦੇ ਬਾਵਜੂਦ ਤੁਸੀਂ ਦੇਖੋ ਜਿਹੜੇ ਵੀ ਲੋਕ ਮਿਲ ਰਹੇ ਨੇ, ਦੇਖੋ ਜਿਹੜਾ ਉਧਰ ਸ਼ੁਭਕਰਨ ਸਿੰਘ ਸ਼ਹੀਦ ਹੋਇਆ, ਉਹਦੇ ਪਰਿਵਾਰ ਜਿਹੜਾ ਸਟੈਂਡ ਲੈ ਕੇ ਗਿਆ, ਤੁਸੀਂ ਮੰਨ ਉਹਦਾ ਸਟੈਂਡ ਕੋ ਹੋ ਸਕਦਾ ਤਾਂ ਪੈਸੇ ਕੀ ਕਰਦੇ, ਇਨਸਾਫ ਚਾਹੀਦਾ, ਤਾਂ ਹੀ 302 ਦਾ
ਹੂੰ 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 ਬਿਲਕੁਲ ਬਿਲਕੁਲ। ਹਾਂ, ਉਹ ਉਹਨਾਂ ਦੀਆਂ ਸਿਸਟਰ ਵੀ ਕੱਲ ਮੋਰਚੇ 'ਚ ਆਈਆਂ ਨੇ, ਹਾਲਾਂਕਿ ਉਹਨਾਂ ਦਾ ਭਰਾ ਜਿਹੜਾ ਮੋਰਚਰੀ 'ਚ ਪਿਆ। ਪੰਧੇਰ ਸਾਹਿਬ, ਦੂਸਰਾ ਜਿਹੜਾ ਹਰਿਆਣਾ ਸਰਕਾਰ ਇੱਕ ਦਾਅਵਾ ਕਰ ਰਹੀ ਹੈ ਕਿ ਨਹੀਂ ਜੀ ਸਾਡਾ ਇਲਾਕਾ, ਇਹ ਜਰੀਫਾਂ ਚੱਕੀ ਮਿਣਦੇ ਵੀ ਰਹੇ ਨੇ, ਪਰ ਪੰਜਾਬ ਸਰਕਾਰ ਨੇ ਕੋਈ ਪੁਖਤਾ ਦਾਅਵਾ ਨਹੀਂ ਪੇਸ਼ ਕਰਿਆ ਕਿ ਜਿੱਥੇ ਵਾਕਿਆਤ ਹੋਇਆ, ਸ਼ੁਭਕਰਨ ਦਾ ਕਤਲ ਹੋਇਆ, ਉਹ ਪੰਜਾਬ ਦਾ ਇਲਾਕਾ ਹੈ। ਪੰਜਾਬ ਸਰਕਾਰ ਇਸ ਮਾਮਲੇ 'ਚ ਚੁੱਪ ਹੈ, ਕਿੱਦਾਂ ਵੇਖਦੇ ਹੋ?
ਇੱਕੋ ਬੇਨਤੀ, ਦੇਖੋ ਨਾ ਤਾਂ ਇਹਨਾਂ ਨੇ ਉਹ ਸ਼ਹੀਦ ਨੂੰ ਚੱਕਿਆ ਪੰਜਾਬ ਵਾਲਿਆਂ ਨਾਲ, ਹਰਿਆਣਾ ਚੁੱਕ ਕੇ ਤਸੀ ਲੈਣਾ, ਸਾਨੂੰ ਪਤਾ ਸੀ ਕਿੱਥੋਂ ਚੱਕਿਆ।
ਹੂੰ
ਇਹ ਦਾਅਵਾ ਕਰਦੇ ਇਹ ਕਿਵੇਂ, ਜੇ ਹਰਿਆਣਾ ਕਹਿੰਦਾ ਵਕੂਆ ਸਾਡਾ, ਤਾਂ ਫਿਰ ਉਹ ਕੀ ਉਹ ਇਹ ਕਬੂਲ ਕਰਦੇ ਨੇ ਵੀ ਅਸੀਂ ਕਤਲ ਕੀਤਾ ਵਾ?
ਹਾਂ, ਚੁੱਪ ਤਾਂ ਇਹਨਾਂ ਦੀ ਕਬੂਲ ਕਰਦੀ ਹੈ ਫਿਰ।
ਤਾਂ ਇਹ ਦੂਜੇ ਇਸ ਕਰਕੇ ਆ ਵੀ ਭਾਈ ਇੱਥੇ ਸੁਪਰੀਮ ਕੋਰਟ ਦੀਆਂ 20 ਰੂਲਿੰਗਸ ਨੇ ਵੀ ਪਹਿਲੀ FIR ਤੇ ਕੋਈ ਪਾਬੰਦੀ ਨਹੀਂ, ਠੀਕ ਹੈ ਜੀ।
ਹੂੰ ਹੂੰ
ਉਦੋਂ ਗਾਂਹ ਪੜਤਾਲ ਤਾਂ ਗਾਂਹ ਚੱਲੂ ਨਾ।
ਹੂੰ
ਹੁਣ ਕੋਈ ਸੈਂਟਰ ਨਾਲ ਮਤਲਬ ਪਕਾਉਣਾ ਚਾਹੁੰਦਾ ਉਹਦੀ ਮਰਜ਼ੀ ਆ, ਠੀਕ ਆ।
ਹੂੰ
ਸਵਾਲ ਤਾਂ ਵੀ ਤੁਸੀਂ ਕਹਿੰਦੇ ਪੰਜਾਬੀ, ਇਹ ਤਾਂ ਬਹੁਤ ਵਧੀਆ ਗੱਲ ਸੀ। ਮੁੱਖ ਮੰਤਰੀ ਸਾਹਿਬ ਕਹਿੰਦੇ ਵੀ ਮੈਨੂੰ 356 ਦੀ ਧਮਕੀ ਦੇਣ ਡਏ ਆ, ਮੈਂ ਖੜਾ, ਇਹ ਵੱਡਾ ਤੇਰੇ ਜੇ ਖੜਾ ਤਾਂ ਵੀ ਤਕੜਾ ਹੋ ਕੇ ਖੜ ਕੇ ਰਹਿ ਭਾਈ।
ਹੂੰ ਹੂੰ
ਤੇ ਅਗਲਾ ਆਪਾਂ ਇਸ ਗੱਲ ਲਈ ਪੈਸੇ ਲੈ ਕੇ ਸੰਸਕਾਰ ਕਰਦੇ ਕਿ ਅਗਲਾ ਮੁੰਡਾ ਗੋਲੀ ਨਾ ਮਾਰਨ ਦੀ ਇਜਾਜ਼ਤ ਦੇ ਦੀ ਉਹਨਾਂ ਨੂੰ, ਅਗਲਾ ਫਿਰ ਮਾਰੋ।
ਉਹ ਤਾਂ ਮੂੰਹ ਪੇ ਅੱਗੇ ਵਧਣਗੇ, ਸਰਕਾਰ ਭਾਰੂ ਹੈ, ਉਹ ਤਾਂ ਅੱਗੇ ਵਧਣਗੇ।
ਬਸ ਇਹੀ ਬੇਨਤੀ ਆ, ਧੰਨਵਾਦ।
ਮਿਹਰਬਾਨੀ ਪੰਧੇਰ ਸਾਹਿਬ, thank you, ਤੁਸੀਂ ਸਮਾਂ ਦਿੱਤਾ। ਸੋ ਦੋਸਤੋ, ਇਹ ਸਨ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀ ਤਰਫੋਂ ਇਹਨਾਂ ਨੇ ਆਪਣਾ ਪੱਖ ਰੱਖਿਆ। ਦੇਖੋ, ਜੇ ਉਹ ਇਹਨਾਂ ਨੇ ਜਿਵੇਂ ਆਫੀਸ਼ੀਅਲੀ ਪੱਖ ਰੱਖਿਆ, ਪਰ ਅਫਸੋਸ ਹੈ ਕਿ ਜਿਹੜੀ ਤਾਲਮੇਲ ਕਮੇਟੀ ਬਣੀ ਹੈ, ਜੇ ਜਿਵੇਂ ਇਹਨਾਂ ਦੇ ਕਹਿਣ ਮੁਤਾਬਕ, ਤਾਂ ਘੱਟੋ ਘੱਟ ਤਾਲਮੇਲ ਕਮੇਟੀ ਨੂੰ ਵੀ ਸੰਪਰਕ ਕਰਨ ਦੀ ਜ਼ਰੂਰਤ ਹੈ ਕਿ ਉਹ ਇਹਨਾਂ ਵਕਫਾ ਨਾ ਪਾਉਣ ਜਾਂ ਇਹਨਾਂ ਦੀ ਤਰਫੋਂ ਵੀ ਗੱਲ ਜਿਹੜੀ ਚੱਲੇ, ਕਿਉਂਕਿ ਪਹਿਲਾਂ ਉਗਰਾਹਾਂ ਸਾਹਿਬ ਨੇ ਇਹਨਾਂ ਨੂੰ ਵੀ ਕਿਹਾ ਸੀ ਕਿ ਉਗਰਾਹਾਂ ਸਾਹਿਬ ਨਾਲ ਤਾਂ ਪੰਧੇਰ ਸਾਹਿਬ ਦੀ ਗੱਲਬਾਤ ਵੀ ਹੁੰਦੀ ਹੈ ਕਿ ਅਸੀਂ ਤਾਲਮੇਲ ਬਣਾ ਕੇ ਚੱਲਣ ਨੂੰ ਤਿਆਰ ਹਾਂ, ਕਿ ਇਹ ਚੀਜ਼ਾਂ ਜੇ ਮੀਡੀਆ 'ਚ ਨੇ ਤੇ ਮੰਦਭਾਗਾ ਹੈ। ਮਨਜੀਤ ਸਿੰਘ ਕਹਿੰਦੇ ਮੇਰੀ ਟਰਾਲੀ ਸ਼ੰਭੂ ਬਾਰਡਰ ਤੇ ਖੜੀ ਹੈ ਤੇ ਬਾਕੀ ਰੂਟੀਨ 'ਚ ਜਾ ਰਹੇ ਆ ਲੋਕੀ, ਇਹ ਠੀਕ ਹੈ। ਸੋ ਇਸੀ ਗੱਲਬਾਤ ਸਰਵਣ ਸਿੰਘ ਪੰਧੇਰ ਹੋਰਾਂ ਨਾਲ, ਜਿਹੜੇ ਉਸ ਨੌਜਵਾਨ ਪ੍ਰਿਤਪਾਲ ਦੇ ਹਾਲ ਚਾਲ ਪੁੱਛ ਕੇ ਪੀਜੀਆਈ ਤੋਂ ਵਾਪਸ ਆ ਰਹੇ ਸਨ। ਪਰ ਅਫਸੋਸ ਹੈ ਕਿ ਦੋਨਾਂ ਧਿਰਾਂ ਦੇ ਵਿੱਚ ਨਾ ਅਜੇ ਡੈਡਲੌਕ ਬਣਿਆ ਹੋਇਆ, ਜੇ ਖੜੋਤ ਬਣੀ ਹੈ ਜੇ ਪੰਜਾਬੀ ਜ਼ੁਬਾਨ ਚ ਆਖੀਏ ਤੇ ਇਹ ਮਤਲਬ ਚਲੋ ਮੀਡੀਆ ਦੀ ਤਾਂ ਕੋਸ਼ਿਸ਼ ਹੈ ਕਿ ਖੜੇ ਪਾਣੀ 'ਚ ਡੀਟਾ ਮਾਰੀਏ, ਤਰੰਗਾਂ ਬਣਦੀਆਂ ਨੇ, ਕੁਛ ਨਾ ਕੁਛ ਹਿਲਜੁਲ ਹੁੰਦੀ ਹੈ, ਕਿਉਂਕਿ ਖੜੇ ਪਾਣੀ ਬੁੱਸ ਜਾਂਦੇ ਨੇ।
ਤੇ ਪਰ ਅਫਸੋਸ ਕਿ ਗੱਲਬਾਤ ਜਿਹੜੀ ਆ ਉਹ ਅਜੇ ਨਹੀਂ ਸਿਰੇ ਚੜ੍ਹ ਰਹੀ, ਜਿਹੜਾ ਕਿ ਬਹੁਤ ਜ਼ਰੂਰਤ ਹੈ, ਕਿਉਂਕਿ ਇਸ ਅੰਦੋਲਨ ਚੋਂ ਠੀਕ ਹੈ ਕੁਛ ਕਿਸਾਨ ਆਗੂਆਂ ਨੇ ਲੱਖ ਗਲਤ ਕੀਤਾ, ਇਲੈਕਸ਼ਨ ਲੜੇ ਨੇ, ਪਰ ਗੱਲ ਇਹ ਹੈ ਕਿ ਉਹਦੇ 'ਚ ਇਹ ਹੈ ਕਿ ਇਲੈਕਸ਼ਨ ਲੜੇ ਨੇ, ਰਾਜਨੀਤੀ ਕਰਦੇ ਨੇ, ਰਾਜਨੀਤੀ ਕਰਨਾ ਕੋਈ ਗੁਨਾਹ ਨਹੀਂ ਹੈ, ਹੋ ਗਿਆ, ਨਹੀਂ ਹੋਣਾ ਚਾਹੀਦਾ ਸੀ, ਮੰਦਭਾਗਾ, ਪਰ ਉਹਨਾਂ ਨੇ ਆਪਣੇ ਆਪ ਨੂੰ ਰਿਗਰੈਟ ਕੀਤਾ, ਅਫਸੋਸ ਦਾ ਪ੍ਰਗਟਾਵਾ ਕੀਤਾ ਤੇ ਉਸ ਗੱਲ ਨੂੰ ਅਸੀਂ ਥੋੜ੍ਹੀ ਦੇਰ ਲਈ ਲਾਂਭੇ ਰੱਖ ਕੇ ਇਸ ਅੰਦੋਲਨ ਦੀ ਜਿਹੜੀ ਭਾਵਨਾ ਜਿਹਦੇ ਨਾਲ ਆਮ ਲੋਕ ਜੁੜੇ ਨੇ, ਨਹੀਂ ਤਾਂ ਐਡਾ ਪਬਲਿਕ ਦੇ ਨਜ਼ਰੀਏ ਨੂੰ ਪੇਸ਼ ਕਰਨ ਵਾਲਾ ਕੋਈ ਮੰਚ ਕਿਸੇ ਕੋਲ ਨਹੀਂ ਹੈ। ਪੋਲੀਟੀਕਲ ਪਾਰਟੀਆਂ ਨੇ ਉਹਨਾਂ ਦੇ ਆਪਣੇ ਮੰਚ ਤੇ ਆਪਣੇ ਮਫਾਦ ਨੇ, ਉਹਨਾਂ ਤੋਂ ਆਸ ਨਹੀਂ ਕਰ ਸਕਦੇ। ਜਿਸ ਤਰ੍ਹਾਂ ਦੇਸ਼ ਭਰ ਦੇ ਵਿੱਚ ਕਿਸਾਨੀ ਦੇ ਹਾਲਾਤ ਦੀ ਆਪਾਂ ਰਿਪੋਰਟ ਪੇਸ਼ ਕੀਤੀ ਹੈ ਕਿ ਕਿੰਨੇ ਪਰਸੈਂਟ ਕਿਸਾਨਾਂ ਕੋਲ ਸਿਰਫ 1 ਏਕੜ ਜ਼ਮੀਨ ਹੈ। ਸੋ ਇਸ ਕਰਕੇ ਇਸ ਸਮੇਂ ਦੀ ਜ਼ਰੂਰਤ ਹੈ, ਦੇਸ਼ ਭਰ ਦੇ ਵਿੱਚ ਹੀ ਨਹੀਂ ਦੁਨੀਆ ਭਰ ਦੇ ਵਿੱਚ ਕਿਸਾਨ ਮਿਹਨਤਕਸ਼ ਲੁੱਟਿਆ ਜਾ ਰਿਹਾ। 31% ਕਿਸਾਨ 50 ਸਾਲਾਂ 'ਚ ਖੇਤੀ ਤੋਂ ਬਾਹਰ ਆ ਗਏ ਨੇ, ਜ਼ਮੀਨਾਂ ਵੇਚ ਚੁੱਕੇ ਨੇ, ਉਹ ਖੇਤ ਮਜ਼ਦੂਰ ਬਣ ਗਏ ਨੇ, ਕਿਉਂਕਿ ਕਿਸਾਨ ਦਾ ਜਿਹੜਾ ਪੁੱਤ ਹੈ ਉਹ ਖੇਤੀ ਹੀ ਵਧੀਆ ਕਰ ਸਕਦਾ ਹੈ, ਉਹ ਸੀਰੀ ਰਲ ਗਏ ਨੇ। ਸੋ ਇਸ ਕਰਕੇ ਜਿਹੜਾ ਇਹ ਸਿਲਸਿਲਾ ਨਾ, ਹਾਲਾਂਕਿ ਸੀਰੀ ਦਾ ਵੀ ਓਨਾ ਹੀ ਸਤਿਕਾਰ ਹੈ, ਪਰ ਉਹ ਆਪਣੀ ਹੋਂਦ ਖਤਮ ਕਰ ਗਏ ਨੇ, ਉਹਨਾਂ ਦਾ ਆਪਣਾ ਸਵੈਮਾਨ ਚੂਰ ਹੋ ਗਿਆ। ਮਿਹਨਤ ਭਾਵੇਂ ਉਹਦੇ ਵਿੱਚ ਵੀ ਹੈ ਕਿ ਉਹਨਾਂ ਨੇ ਤਰੱਕੀ ਕਰਕੇ ਉਹ ਖੇਤੀ ਤੋਂ ਇੰਡਸਟਰੀਅਲਿਸਟ ਜਾਂ ਛੋਟੇ ਉਦਯੋਗਪਤੀ ਨਹੀਂ ਬਣੇ, ਹੈ ਨਾ, ਛੋਟੇ ਹੁਨਰਮੰਦ ਨਹੀਂ ਬਣੇ, ਐਂਟਰਪ੍ਰੀਨਿਓਰ ਨਹੀਂ ਬਣੇ, ਬਲਕਿ ਉਹ ਇੱਕ ਮਜ਼ਦੂਰ ਕੈਟਾਗਰੀ ਚ ਆ ਗਏ ਨੇ। ਸੋ ਜਿਸ ਦਾ ਅਫਸੋਸ ਹੈ, ਮਜ਼ਦੂਰ ਦੀ ਸਥਿਤੀ ਭਾਰਤ ਵਰਗੇ ਮੁਲਕ 'ਚ ਹੈ ਕਿ ਉਹ ਆਪਾਂ ਨੂੰ ਪਤਾ ਹੀ ਹੈ। ਆਰਥਿਕ ਤੌਰ ਤੇ ਮਜ਼ਦੂਰ ਦਾ ਕਿੰਨਾ ਕੁ ਮਾਣ ਤਾਣ ਉਹ ਆਪਾਂ ਸਭ ਜਾਣਦੇ ਹਾਂ। ਦੂਸਰੇ ਪਾਸੇ ਇਹਨਾਂ ਸਿਆਸੀ ਹਾਲਾਤਾਂ ਦੇ ਵਿੱਚ ਕੀ ਕੁਝ ਨਿਕਲਦਾ, ਰਾਮਚੰਦਰ ਗੁਹਾ ਜਿਨ੍ਹਾਂ ਨੂੰ ਅਕਸਰ ਸਰਕਾਰ ਬਹੁਤ ਸਾਰੇ ਮੁੱਦਿਆਂ ਤੇ ਘੇਰਦੀ ਹੈ, ਤੇ ਉਹ ਵੀ ਫਿਗਰ ਤੇ ਫੈਕਟ ਨਾਲ ਸਰਕਾਰ ਨੂੰ ਇਹਨਾਂ ਮੁੱਦਿਆਂ ਤੇ ਘੇਰਦੇ ਵੀ ਨੇ। ਉਹਨਾਂ ਦਾ ਆਰਟੀਕਲ ਤੁਹਾਡੇ ਨਾਲ ਸਾਂਝਾ ਕਰਾਂਗੇ। ਸਰਵਣ ਸਿੰਘ ਪੰਧੇਰ ਹੋਰਾਂ ਦੀ ਗੱਲਬਾਤ ਤੁਸੀਂ ਸੁਣੀ।